ਬੀਫਿੰਗ ਕੰਪੀਟੀਸ਼ਨ ਦੇ ਭਾਗ ਲੈ ਆ ਸੀ ਤੇ ਕੀ ਕੀਤਾ ਸੀ ਉਸ ਕੰਪੀਟੀਸ਼ਨ ਵਿੱਚ ਪੂਰੀ ਵਰਲਡ ਦੇ 플ੈਗ ਬੋਲੇ ਤੇ ਜਦੋਂ ਤੁਸੀਂ ਕਾਰਟੂਨ ਵੇਚਦੇ ਹੋ ਜਾਂ ਫਿਰ ਕੋਈ ਗੇਮਸ ਖੇਲਦੇ ਹੋ ਕਿੱਦਾਂ ਦੀ ਗੇਮਸ ਹੁੰਦੀਆਂ ਜਾਂ ਕਿੱਦਾਂ ਦੇ ਕਾਰਟੂਨ ਵੇਚਦੇ ਹੋ 플ੈਗ ਵਾਲੇ 플ੈਗ ਵਾਲੀ ਹੈ ਹਾਂ ਵਧੀਆ ਲੱਗਦਾ 플ੈਗ ਨੂੰ ਜਦੋਂ ਕੋਈ ਤੁਹਾਨੂੰ ਪੁੱਛਦਾ ਵਾ ਤੇ ਤੁਸੀਂ ਨਾਂ ਦਾ ਦਿੰਦੇ ਹੋ ਵਧੀਆ ਮਹਿਸੂਸ ਹੁੰਦਾ ਹੁੰਦਾ ਹੈ ਬਹੁਤ ਵਧੀਆ ਉਹਟਾ ਦਾ ਨਾਮ ਜਿਹੜਾ ਉਹ ਇੰਡੀਆ ਬੁੱਕ ਆਫ ਰਿਕਾਰਡ ਚ ਦਰਜ ਹੋਇਆ ਵਾ ਬੜੀ ਵੱਡੀ ਉਪਲਬਧੀ ਆ ਵਧੀਆ ਲੱਗਦਾ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਤੁਸੀਂ ਲੱਗਦਾ ਵਧੀਆ ਸਕੂਲ ਵਾਲਿਆਂ ਨੂੰ ਇੱਥੇ ਸ਼ਾਬਾਸ਼ ਸਕੂਲ ਦਿੱਤੀ ਹੈ ਵੈਰੀ ਗੁੱਡ ਵੈਰੀ ਗੁੱਡ ਮਮਾ ਪਾਪਾ ਕੀ ਕਹਿੰਦੇ ਜੀ ਦੋਤੀ ਛੰਡੇ ਦਾ ਨਾਮ ਵੀ ਬੋਲ ਦਿਓ ਐ ਵੀ ਵੈਰੀ ਗੁੱਡ ਕਰਦੇ ਹੋਰ ਕੀ ਕੀ ਸ਼ੌਂਕ ਆ ਛੰਡੇ ਬਗਰ ਆਪਨਾ ਦੋ ਤੁਸੀਂ ਹਾਂ ਆਪਨਾ ਦੇ ਸਾਰੇ ਜਾਂਦੇ ਹਾਂਜੀ ਠੀਕ ਵੱਡਿਆਂ ਕੇ ਕੀ ਬਨਣਾ ਜਾਂਦੇ ਹੋ ਇੰਜੀਨੀਅਰ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਬਹੁਤ ਜ਼ਿਆਦਾ ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੋਈ ਤੇ ਕਿਵੇਂ ਦਾ ਬੱਚੇ ਦਾ ਰਹਿੰਦਾ ਫਿਰ ਦਿਨ ਚ ਰਿਹਾ ਪਰ ਦੇਖਿਆ ਸੋਸ਼ਲ ਮੀਡੀਆ ਤੇ ਫਲੈਗ ਵਗੈਰਾ ਦੇਖਦਾ ਜ਼ਿਆਦਾ ਫਲੈਗ ਦੇਖਦਾ ਟੀਵੀ ਤੇ ਉੱਪਰ ਵੀ ਫਲੈਗ ਦੇਖਦਾ ਮੈਂ ਉਹਨੂੰ ਕਈ ਵਾਰੀ ਕਹਿੰਦਾ ਯਾਰ ਅਸਲ ਨਾਲ ਕਰ ਨਾ ਕਰਨਾ ਤਾਂ ਨਹੀਂ ਮੇਰੀ ਇਹ ਰੀਲ ਖਤਮ ਹੁੰਦੋ ਮੇਰੀ ਰੀਲ ਖਤਮ ਹੁੰਦੋ ਮੈਂ ਤੇ ਇਹ ਰੀਲ ਖਤਮ ਨਹੀਂ ਹੁੰਦੀ ਦੋ ਦੋ ਘੰਟੇ ਤੱਕ ਲੱਗਾ ਰਹਦਾ ਔਰ ਫਲੈਗ ਦੇਖਦਾ ਕਿਹੜਾ ਕੰਟਰੀ ਹੈ ਕਿਹੜਾ ਨਹੀਂ ਕੰਟਰੀ ਹਰ ਚੀਜ਼ ਦਾ ਦੱਸ ਸਕਦਾ ਫਿਰ ਦੱਸਦਾ ਵੀ ਹੈ ਈਵਨ ਇੱਥੋਂ ਤੱਕ ਕਿ ਪੁਰਾਣੇ ਟਾਪੂ ਹੁੰਦੇ ਨਾ ਉਹ ਵੀ ਦੱਸਦਾ ਵੀ ਹੈ ਪੁਰਾਣੇ ਪੁਰਾਣੀ ਚੀਜ਼ ਹੈ ਮੈਂ ਇਹਨੇ ਅਪਲਾਈ ਕਰਤਾ ਪਰ ਰਿਜ਼ਲਟ ਆਇਆ ਦੋ ਤਿੰਨ ਮਹੀਨੇ ਬਾਅਦ ਹਾਂਜੀ ਹਾਂ ਕਿਵੇਂ ਦਾ ਰਿਐਕਸ਼ਨ ਸੀ ਤੁਹਾਡਾ ਜਾਂ ਪਰਿਵਾਰ ਦਾ ਰਿਐਕਸ਼ਨ ਆਹੀ ਦੱਸ ਨਹੀਂ ਸਕਦੇ ਸਾਡੀ ਕਿੰਨੀ ਖੁਸ਼ੀ ਹੋਈ ਮੈਂ ਤੁਹਾਨੂੰ ਇਹ ਦੱਸਾਂ ਐਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡੇ ਨਾਂ ਇਹ ਇੰਡੀਆ ਵਿੱਚ ਇੰਡੀਅਨ ਨਹੀਂ ਵਰਡ ਚਲੇ ਬੋਧ ਕੇ ਬਰਡਰ ਕਾਰਡ ਚ ਆ ਗਿਆ ਜੀ ਲੱਗਦਾ ਜਿਹੜੀ ਚੀਜ਼ਾਂ ਨੂੰ ਬਣਾ ਕਰਦੇ ਨੇ ਰੋਕਦੇ ਆ ਉਹੀ ਚੀਜ਼ ਤੇ ਉਹਨੇ ਨਾਮ ਰੋਸ਼ਨ ਕਰ ਦਿੱਤਾ ਨਹੀਂ ਮੈਂ ਇਸ ਚੀਜ਼ ਨਹੀਂ ਸੋਚਦਾ ਵੀ ਮੈਂ ਇਹ ਸੋਚਦਾ ਕਿ ਟੈਲੀਵਿਜ਼ਨ ਪਤਨ ਕੀ ਦੇਖਦਾ ਹੈ ਲੇਕਿਨ ਜਦੋਂ ਇਹ ਹੀ ਪਤਾ ਲੱਗਾ ਨਾ ਨੱਥੇ ਦੇ ਵਜਲ ਕਰਦਾ ਹੈ ਜਿਹੜੀ ਸਾਰੀ ਇੱਥੇ ਫਿਰਦਾ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਂਦਾ ਹੈ ਇਹ ਕਰੇ ਪਰ ਲੇਕਿਨ ਮੈਂ ਇਹਨੂੰ ਬਹੁਤਾ ਟਾਈਮ ਨਾ ਦੇ ਪੜਾਈ ਵਾਲੀ ਧਿਆਨ ਦੇ ਬਿਲਕੁਲ ਬਿਲਕੁਲ ਮੇਰਾ ਮਤਲਬ ਬਹੁਤਾ ਇਹਨਾਂ ਧਿਆਨ ਨਾ ਦੇ ਇਹਨਾਂ ਨੂੰ ਮੈਂ ਕਹਿੰਦਾ ਜੇ ਆਪਣੇ ਆਪਣੀ ਬੇਟੀ ਨੂੰ ਵੀ ਨੂੰ ਕਿੰਨੂ ਪੜਨ ਨਾਲ ਵੀ ਧਿਆਨ ਦਿਓ ਲੇਕਿਨ ਇਹਦਾ ਇੰਟਰਸਟ ਜਿਆਦਾ ਹੀ ਤਾਂ ਹੀ ਵੀ ਕਿਹਾ ਤੇ ਇਹਨਾਂ ਕਿਹਾ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਤੁਸੀਂ ਇਹਨਾਂ ਨੂੰ ਦੋ ਦਿਨ ਪਹਿਲਾਂ ਵਾਦਾ ਕੀਤਾ ਹੋਇਆ ਕਹਿੰਦੇ ਅਸੀਂ ਇਦਾਂ ਕਰਨਾ ਇਹਨੂੰ ਭੇਜਣਾ ਅਸੀਂ ਮੈਂ ਕਿਹਾ ਤੁਸੀਂ ਭੇਜ ਦਿਓ ਲੇਕਿਨ ਇਹਨੂੰ ਉਹ ਟ੍ਰੇਡ ਕਰੋ ਦੋ ਦਿਨ ਦੇ ਤਿੰਨ ਦਿਨ ਹੈ ਉਹ ਤਿੰਨ ਦਿਨ ਜੇ ਨਹੀਂ ਕੀਤਾ ਤੇ ਆਪੇ ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟੀਸਫਾਈ ਜਦੋਂ ਬਾਅਦ ਚ ਕਰਾਇਆ ਫੇਅਰ ਸੈਟੀਸਫਾਈ ਮੈਂ ਬਹਿ ਦੇਖੋ ਤੁਹਾਡੇ ਬੱਚੇ ਨੇ ਕੀ ਕੀਤਾ ਇਹ ਸਾਰਾ ਮੈਂ ਨਾਮ ਰੋਸ਼ਨ ਕਰਤਾ ਸਰ ਇਸ ਤੋਂ ਵੱਟੇ ਕੀ ਚਾਹੀਦੀ ਹੁੰਦੀ ਹੈ ਇਹ ਮਹਿਸੂਸ ਹੋ ਗਿਆ ਬਹੁਤ ਬੱਤੀ ਆ ਜੀ ਮੈਂ ਤੁਹਾਨੂੰ ਕਹਿੰਦਾ ਦੱਸ ਨਹੀਂ ਜਾਂਦਾ ਕੀ ਮੈਸੇਜ ਹੋਵੇ ਬਾਕੀ ਲੋਕਾਂ ਨੂੰ ਜੇ ਕਿ ਮੈਂ ਤੇ ਕਹਿੰਦਾ ਭਈ ਜਿਹੜਾ ਬੱਚਾ ਜਿੱਧਰ ਜਾਣਾ ਚਾਹੁੰਦਾ ਹੈ ਅੱਜ ਕੱਲ੍ਹ ਦੇ ਜਮਾਨੇ 'ਚ ਉਹਨੂੰ ਜਾਣ ਦੇਣਾ ਚਾਹੀਦਾ ਪਰ ਲੇਕਿਨ ਕੰਟਰੋਲ ਰੱਖਣਾ ਚਾਹੀਦਾ ਕਿਤੇ ਇਦਾਂ ਨਾ ਹੋਏ ਕਿ ਮਤਲਬ ਕੋਈ ਗਲਤ ਪਾਸੇ ਚੱਲ ਜਾਈਏ ਤੁਹਾਨੂੰ ਪਤਾ ਨਾ ਲੱਗੇ ਉਹ ਬਹੁਤ ਚੀਜ਼ ਖਰਾਬ ਹੈ ਉਹ ਸਭ ਤੋਂ ਵੱਡੀ ਚੀਜ਼ ਉਹ ਹੈ ਕਿ ਤੁਸੀਂ ਨਾਲ ਇਹ ਵੀ ਦੇਖੋ ਬਾਤ ਕਰੋ ਕਿ ਬੱਚਾ ਵਾਕਿਆ ਹੀ ਉੱਥੇ ਜਾ ਰਹੀ ਜਿੱਦਾਂ ਹੀ ਕਿ ਜਿੱਧਰ ਜਾਣਾ ਚਾਹੁੰਦਾ ਹੈ ਜੇ ਉਹ ਗਲਤ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਔਰ ਦੇਖਿਆ ਜੇ ਤੁਸੀਂ ਕਿ ਬਹੁਤ ਲੋਕੀ ਬੱਚੇ ਖਰਾਬ ਹੋਏ ਕਹਿੰਦੇ ਆ ਕੋਈ ਪਤਾ ਨਹੀਂ ਕਿਤੇ ਕਿਤੇ ਜਾਏ ਕਿਤੇ ਡਾਕਟਰਸ ਵੀ ਕਹਿੰਦੇ ਆ ਆਪਣੇ ਬੱਚੇ ਸੋਸ਼ਲ ਮੀਡੀਆ ਤੋਂ ਦੂਰ ਰੱਖੋ ਦੂਰ ਰੱਖੋ ਕਹਿੰਦੇ ਆ ਪਰ ਲੇਕਿਨ ਖਿਆਲ ਵੀ ਨੂੰ ਰੱਖੋ ਜੇ ਜੰਦਾ ਤਾਂ ਠੀਕ ਆ ਪਰ ਠੀਕ ਕਰਦਾ ਫੇਰ ਜੇ ਨਹੀਂ ਜੰਦਾ ਫੇਰ ਉਹਨੂੰ ਰੋਕੋ ਮਤਲਬ ਕੋਈ ਐਸੀ ਗੱਲ ਨਹੀਂ ਵੀ ਨਾ ਰੋਕੋ ਰੋਕਣਾ ਚਾਹੀਦਾ ਫੇਰ ਕੀ ਸੁਪਨਾ ਅਗੇ ਬੱਚੇ ਦਾ ਬੱਚਾ ਤੇ ਕਹਿੰਦਾ ਮੈਂ ਇੰਜੀਨੀਅਰ ਬਣਨਾ ਪਰ ਲੇਕਿਨ ਮੈਨੂੰ ਤੇ ਲੱਗਦਾ ਕਿ ਇਹਦਾ ਰਿਕਾਰਡ ਹੀ ਹੋਰ ਕੋਈ ਹੋਏਗਾ ਮੇਰਾ ਨਾਮ ਨਿਧੀ ਸਾਹਨੀ ਹੈ ਤੇ ਮੇਰੇ ਬੇਟੇ ਦਾ ਨਾਮ ਹੈ ਕਰਮਨਵੀਰ ਸਿੰਘ ਅ ਇਹ ਦੀ ਏਜ ਹੈਗੀ ਹੁਣ 6 ਇਅਰਸ 10 ਮੰਥ ਕਿਹੜੇ ਕੰਪੀਟੀਸ਼ਨ ਜਿਹਨੇ ਭਾਗ ਲਿਆ ਸੀ ਤੇ ਜਿੱਚੋਂ ਮਿਲਨੇ ਵਰਲਡ ਰਿਕਾਰਡ ਆ ਇਹਨੇ 195 ਕੰਟਰੀਜ਼ ਦੇ ਫਲੈਗ ਦੱਸ ਕੇ ਉਹਨਾਂ ਦੇ ਕੰਟਰੀ ਨੇਮ ਦੱਸੇ ਸੀ 195 ਕੰਟਰੀਜ਼ ਦੇ ਫਲੈਗ ਦੇਖ ਕੇ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ ਚ ਦਰਜ ਹੋਇਆ ਤੇ ਇਹ ਸਾਰਾ ਰਿਕਾਰਡ ਨਾ ਇਹਨੇ 3 ਮਿੰਟ 35 ਸਕਿੰਡ ਚ ਦੱਸਿਆ ਸੀ ਮਨੂੰ ਕੀ ਪ੍ਰੋਸੈਸ ਹੈਗਾ ਇਸ ਕੰਪੀਟੀਸ਼ਨ ਵਿੱਚ ਭਾਗ ਲੈ ਆਉਂਦਾ ਜਾਂ ਕਿਵੇਂ ਰਿਜ਼ਲਟ ਆਉਂਦਾ ਆ ਸਰ ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾਣੀ ਹੁੰਦੀ ਆ ਪਹਿਲੀ ਜਗ੍ਹਾ ਕੋ ਰਫ ਵੀਡੀਓ ਵੀ ਹੈਗੀ ਆ ਉਹ ਵੀ ਰਫ ਵੀਡੀਓ ਸਿੰਪਲੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਆ ਤੁਸੀਂ ਇੰਡੀਆ ਬੁੱਕ ਆਫ ਰਿਕਾਰਡਸ ਸਿਰਫ ਅਪਲਾਈ ਕਰਨਾ ਹੁੰਦਾ ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ ਕਿੰਨੀ ਦੇਰ ਬਾਅਦ ਆਗੇ ਰਿਜ਼ਲਟ ਆ ਦੋ ਤਿੰਨ ਮਹੀਨੇ ਲੱਗ ਜਾਂਦੇ ਰਿਜ਼ਲਟ ਆਂ ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ ਫਿਰ ਉਸ ਤੋਂ ਬਾਅਦ ਹੀ ਯੈਸ ਹੁੰਦੀ ਹੈ। ਯਰ ਰਿਜ਼ਲਟ ਯਾਰ ਕੀ ਰਿਐਕਸ਼ਨ ਹੈ ਮਤਲਬ ਕੀ ਕੀ ਮੈਨੂੰ ਮਹਿਸੂਸ ਹੋ ਰਿਹਾ ਹੈ ਦਨ। ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੋਇਆ ਕਿਉਂਕਿ ਇਹ ਐਕਸਪੈਕਟ ਨਹੀਂ ਕੀਤਾ ਕਿ ਇਦਾਂ ਦਾ ਕੋਈ ਰਿਕਾਰਡ ਬਣ ਜਾਏਗਾ ਜਾਂ ਕੁਝ ਪੋਸਿਬਲ ਹੈ। ਜੇ ਸਟਾਰਟਿੰਗ ਵਿੱਚ ਇਹ ਬੱਚੇ ਨੇ ਨਾਮ ਲੈਣੇ ਸ਼ੁਰੂ ਕੀਤੇ ਸੀ ਛੰਡਿਆ ਦੇ ਤੋਂ ਤੁਹਾਨੂੰ ਮਤਲਬ ਸੀਰੀਅਸ ਹੀ ਲੱਗਿਆ ਕਿ ਸੀਗਾ ਬੱਚਾ ਖੇਡਦਾ ਪਿਆ ਤੇ ਬਸ ਠੀਕ ਹੈ। ਨਹੀਂ ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਪਤਾ ਹੈਗਾ ਬ੍ਰੇਨ ਦਾ ਸਾਰੇ ਫਲੈਗਸ ਦੱਸਦਾ ਪਿਆ ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਪਰ ਜਦੋਂ ਇਹਨੇ ਦੱਸਨੇ ਸ਼ੁਰੂ ਕਰਤੇ ਹੌਲੀ ਹੌਲੀ ਸਾਨੂੰ ਪਤਾ ਲੱਗਾ ਕਿ ਕਈ ਤੇ ਇਹੋ ਜਿਹੇ ਟਾਪੂ ਦੇ ਫਲੈਗਸ ਵੀ ਹੈਗੇ ਸੀ ਜਾਂ ਆਈਲੈਂਡ ਸੀ ਜਿਹੜਾ ਦੇ ਜਿਨ੍ਹਾਂ ਦਾ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ ਉਹਨਾਂ ਦੇ ਫਲੈਗ ਵੀ ਦੱਸ ਦਿੰਦਾ ਸੀ ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸ ਇਸੇ ਡਾਇਰੈਕਸ਼ਨ ਵਾਲੇ ਨੂੰ ਅੱਗੇ ਹੋ ਤੋਰੀਏ ਤੇ ਕਿਸੇ ਰਿਕਾਰਡਸ ਚ ਅਪਲਾਈ ਕਰੀਏ ਕੀ ਦਿਨਚਰਿਆ ਰਹਿੰਦੀ ਬੱਚੇ ਦੀ ਮਤਲਬ ਕਿਵੇਂ ਦੇ ਦੇ ਖੇਲ ਖੁੱਦ ਰਹਿੰਦੀ ਹੈ ਜਾਂ ਸੋਸ਼ਲ ਮੀਡੀਆ ਦੇ ਕਿਦਾਂ ਦੇਖਦਾ ਵਾ ਜਾਂ ਨਹੀਂ ਦੇਖਦਾ ਦਿਨਚਰਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ ਪਰ ਸੋਸ਼ਲ ਮੀਡੀਆ ਤੇ ਰਹਿੰਦਾ ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ ਬਹੁਤ ਦੇਖਦਾ ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬਾਲਸ ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਪਨੇ ਆ ਸਾਡੇ ਸਕਰੋਲ ਵੀ ਉਹੀ ਹੁੰਦਾ ਫੋਨ 'ਚ ਹੁਣ ਸਾਡੇ ਫੋਨ 'ਚ ਸਾਰਾ ਕੁਝ YouTube 'ਚ ਆਏਗਾ ਸਾਰਾ ਉਹੀ ਆਏਗਾ ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ ਉਹ 'ਚ ਸਾਰਾ ਕੰਟਰੀ ਬਾਲਸ ਆਂਦਾ ਉਹ 'ਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਂਦੇ ਆ ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ ਵਰਲਡ ਵਾਰ 2 'ਚ ਕੀ ਹੋਇਆ ਵਰਲਡ ਵਾਰ 1 'ਚ ਕੀ ਹੋਇਆ ਸਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ ਇੰਡੀਪ ਮਨ ਲਓ ਜੀ ਇੱਕ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਦੇ ਜਿੱਥੇ ਲੋਕ ਬੱਚਿਆਂ ਨੂੰ ਦੂਰ ਰੱਖਦੇ ਆ ਪਰ ਤੁਹਾਡੇ ਬੱਚੇ ਸੋਸ਼ਲ ਮੀਡੀਆ ਥਰੂ ਹੀ ਆਪਣਾ ਇਹ ਟੈਲੈਂਟ ਨੂੰ ਡਿਵੈਲਪ ਕਰਦੇ ਆ ਹਾਂਜੀ ਹਾਂਜੀ ਸਹੀ ਗੱਲ ਆ ਇਹਨਾਂ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਸਿੱਖਿਆ ਤੇ ਮਲਕੀ ਇੱਕੋ ਪਾਸੇ ਸਿਰਫ ਲੱਗਾ ਰਿਆ ਨਾ ਫਿਰ ਕੰਟਰੀ ਬਾਲਸ ਦੇਖਦਾ ਹੀ ਫਿਰ ਇਹਨੂੰ ਰੀਲਸ ਵੀ ਸ਼ਾਰਟਸ ਵੀ ਸਾਰੇ ਕੰਟਰੀ ਬਾਲਸ ਦੇ ਹੀ ਆਉਂਦੇ ਹੀ ਤੇ ਉਹ ਜਿਵੇਂ ਆਪਾਂ ਦੇਖਿਆ ਡਰਾਇੰਗਸ ਵਗੈਰਾ ਫਿਰ ਕਿੱਦਾਂ ਕਿੰਨੇ ਬਣਾਈ ਤੁਸੀਂ ਹੈਲਪ ਕੀਤੀ ਜਾਂ ਖੁਦ ਹੀ ਕਰਦਾ ਨਹੀਂ ਸਰ ਡਰਾਇੰਗ ਸਾਰੀ ਆ ਖੁਦ ਹੀ ਕਰਦਾ ਆ ਅਸੀਂ ਬਸ ਜਦਾ ਫਿਨਿਸ਼ਿੰਗ ਕਰਦੇ ਆ ਥੋੜੀ ਬੋਤੀ ਕੋਈ ਲਾਈਨ ਸਪਰੇਟ ਨਹੀਂ ਹੈਗੀ ਜਾਂ ਕਿਉਂਕਿ ਸਕੇਲ ਲੈ ਕੇ ਹੈ ਬਣਾਣਾ ਇਹਨੂੰ ਅਸੀਂ ਕੋਈ ਡਰਾਇੰਗ ਤਾਂ ਪ੍ਰੋਪਰ ਆਂਦੀ ਨਹੀਂ ਆ ਸੈਕੰਡ ਕਲਾਸ ਹੀ ਹੈਗਾ ਤੇ ਇੱਕ ਉਹਦੇ ਸਕੂਲ ਤੇ ਵੀ ਹੈ ਕੁਝ ਨਹੀਂ ਸਿਖਾਉਂਦੇ ਕਿ ਫਲੈਗਸ ਨਾਲ ਰਿਲੇਟਡ ਤੇ ਸਿਲੇਬਸ 'ਚ ਤਾਂ ਹੈ ਨਹੀਂ ਆ ਪਰ ਬਸ ਡਰਾਇੰਗ ਕਰਦਾ ਇਹਨੂੰ ਸਾਰਾ ਪਤਾ ਕਿ ਕਲਰ ਕਿਹੜਾ ਆਣਾ ਕਿਹੜਾ ਐਨੀਮਲ ਬੰਨਣਾ ਚਲੋ ਸ਼ੇਪ ਨਹੀਂ ਬਣਾਨੀਆਂ ਦੀ ਐਗਜ਼ੈਕਟ ਨੂੰ ਪਰ ਉਹ ਸਾਰਾ ਕੁਝ ਇਹਨੂੰ ਪਤਾ ਹੈ ਕਿ ਇੱਕ ਫਲੈਗ ਜੇ ਹੈਗਾ ਕਿਹੜਾ ਸਕੁਅਰ ਆ ਕਿ ਉੱਚ ਕਿਹੜੇ ਕਿਹੜੇ ਕਲਰ ਆਨੇ ਆ ਉਹ ਸਾਰਾ ਕੁਝ ਪਤਾ ਇਹਨੂੰ ਬਾਕੀ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂਜੀ ਮੈਂ ਤਾਂ ਇਹ ਕਹਾਂਗੀ ਕਿ ਜਿਹੜੀ ਤੁਹਾਡੇ ਬੱਚੇ ਨੂੰ ਜਿਹੜੀ ਚੀਜ਼ ਇੰਟਰਸਟ ਹੈਗਾ ਪਹਿਲੀ ਗੱਲ ਤਾਂ ਤੁਸੀਂ ਉਹੀ ਚੀਜ਼ ਨੂੰ ਐਕਸਪਲੋਰ ਕਰੋ ਬਾਕੀ ਚੀਜ਼ਾਂ ਤੇ ਫੋਕਸ ਕਰਨ ਦਾ ਕੋਈ ਲੋੜ ਨਹੀਂ ਇੰਨੀ ਹੈਗੀ ਜੋ ਚੀਜ਼ ਬੱਚੇ ਬੱਚਾ ਖੁਸ਼ ਆ ਜਿਹੜੀ ਚੀਜ਼ ਕਰਕੇ ਪਹਿਲਾਂ ਤਾਂ ਤੁਸੀਂ ਉਹਨੂੰ ਇੰਟਰਸਟ ਲੈ ਕੇ ਚੱਲੋ ਬਾਕੀ ਅੱਗੇ ਦੇਖੋ ਇਨ ਫਿਊਚਰ ਬੱਚਾ ਕਿਹੜੀ ਸਾਈਡ ਜਾਂਦਾ ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾਜੀ ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕੀ ਇਹੋ ਜਿਹਾ ਰਿਕਾਰਡ ਬਣੇ ਕੋ ਇਨੇ ਦੇ ਦੇ ਨਾਮ ਦੱਸਨੇ ਅਹੀ ਆਪ ਤੁਹਾਨੂੰ ਇਹਨੇ ਕਿਹੜਾ ਚੰਡਾ ਕਿਹੜਾ ਤੇ ਕਿਹੜਾ ਗੇੜਾ ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਈ ਉਹ ਵੇਖਿਆ ਤੇ ਨੰਨੂ ਅੱਗੇ ਪਾਉ ਹੋ ਗਈ ਹਾਂਜੀ ਸ਼ੁਕਰੀਆ ਸਵਾਲ ਲਈ ਹਾਂਜੀ ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਜਦੋਂ ਰਿਜ਼ਲਟ ਆਇਆ ਸੀ ਰਿਜ਼ਲਟ ਮੈਂ ਤਾਂ ਉਥੇ ਯੂਨੀਵਰਸਿਟੀ ਹੀ ਤੇ ਵਾਈਫ ਦਾ ਫੋਨ ਆਇਆ ਸੀ ਤੇ ਬੜੀ ਖੁਸ਼ੀ ਹੋਈ ਸੀਗੇ ਫਿਰ ਮੈਂ ਬੈਠਾ ਸੀ ਆਪਣੇ ਸਰਕਲ ਤੇ ਮੈਂ ਫਿਰ ਬਾਹਰ ਆ ਕੇ ਫੋਨ ਸੁਣ ਰਿਹਾ ਮੈਂ ਫਿਰ ਨਹੀਂ ਡਟਪਦਾ ਰਿਹਾ ਆਰੀਆ ਵਧਾਈਆਂ ਹਾਂਜੀ ਹਾਂਜੀ ਦੂਰੋਂ ਦੂਰ ਸਾਰੇ ਜਿਹਦੇ ਜਿਹਨੂੰ ਜੋ ਕੋਈ ਬਾਹਰ ਰਹਿੰਦਾ ਜਾਂ ਕਿੱਥੇ ਰਹਿੰਦਾ ਸਾਰੇ ਪਾਸੇੋਂ ਤਾਂ ਹੀ ਆਉਂਦੀਆਂ ਸਕੂਲ ਵੱਲੋਂ ਵੀ ਕੀਤਾ ਗਿਆ ਸਨਮਾਨ ਹਾਂਜੀ ਸਕੂਲ ਵੱਲੋਂ ਵੀ ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ ਉਹ ਵੀ ਫੋਨ ਕਰਦੇ ਆ ਫਿਰ ਉਹ ਉਹ ਸਨਮਾਨ ਹੁੰਦਾ ਵਾ ਕਿ ਹਾਂਜੀ ਇਹਦੇ 7 ਸਾਲਾਂ ਦਾ ਤੇ ਕਿੱਥੋਂ ਤੱਕ ਨਾ ਹਾਂਜੀ ਸਹੀ ਗੱਲ ਉਹ ਕੱਲੇ ਵੇਖਿਓ ਆਈਕਿਊ ਬੜਾ ਤੇਜ ਆ ਬੱਚੇ ਦਾ ਤੇ ਧਿਆਨ ਰੱਖਿਓ ਇਹਦਾ ਮਤਲਬ ਇਹੋ ਜਿਹਾ ਹੁੰਦਾ ਨਹੀਂ ਬੱਚਾ ਤੇ ਬਾਕੀ ਇਹਦਾ ਇੰਟਰਸਟ ਹੀ ਸੀਗਾ ਜੀ ਇਹਦੇ ਵੱਲ ਕੰਟਰੀਜ਼ ਵੱਲ ਤੇ ਜਿਵੇਂ ਜੌਬ ਕਰਦੇ ਉਹ ਤੇ ਟਾਈਮ ਵਗੈਰਾ ਤੇ ਚਲੋ ਟੱਡੇ ਕੋ ਵੀ ਘੱਟ ਹੁੰਦਾ ਕਿਵੇਂ ਫਿਰ ਬੱਚੇ ਨੂੰ ਮਤਲ ਤੁਹਾਨੂੰ ਟੈਰੈਂਡ ਦਾ ਜੋ ਪਤਾ ਲੱਗਾ ਕਿਵੇਂ ਇਹਨੂੰ ਗਾਈਡ ਕੀਤਾ ਗਿਜਰ ਜਦਾ ਦਾ ਸਾਧਨ ਗਾਈਡੈਂਸ ਇਹ ਲੋੜ ਹੀ ਨਹੀਂ ਭਈ ਆਪ ਹੀ ਨੇ ਜਿਹੜੇ ਟॉयਲ ਸੀਗੇ ਉਹਨਾਂ ਨੂੰ ਇਹਨੇ ਵਧੀਆ ਯੂਟਲਾਈਜ਼ ਕੀਤਾ ਕਿ ਟॉयਜ਼ ਨੂੰ ਹੀ ਆਪਣਾ ਇਹਨੇ ਸਟੱਡੀ ਮਟੀਰੀਅਲ ਬਣਾ ਲਿਆ ਜਿਵੇਂ ਪਿੱਛੇ ਵੀ ਸਾਡੇ ਪਿੱਛੇ ਵੀ ਝੰਡੇ ਲਾਏ ਆ ਨਕਸ਼ੇ ਲਾਏ ਆ ਤੇ ਆਪਣੇ ਜਿੱਥੇ ਘਰ ਚ ਵੀ ਸਾਰੇ ਕਮਰੇ ਜਿਹੜਾ ਕਮਰੇ ਜ ਆ ਪੰਜਾਬ ਦਾ ਵੱਖਰਾ ਲੱਗਾ ਇੱਕ ਪੂਰਾ ਫਲੋ ਇੰਡੀਆ ਦਾ ਤੇ ਵਰਲਡ ਦਾ ਤੇ ਉਥੋਂ ਦੇਖ ਕੇ ਹੀ ਇਹਨੂੰ ਪਤਾ ਲੱਗਦਾ ਕਿਹੜਾ ਕਿਹੜੀ ਮਤਲਬ ਜੀਓਗ੍ਰਾਫੀ ਦਾ ਪੂਰਾ ਪਤਾ ਇਹਨੂੰ ਕਿਹੜਾ ਕਿਹੜਾ ਦੇਸ਼ ਦੇ ਨਾਲ ਕਰਦਾ ਕਿਵੇਂ ਕਰਦਾ ਭਾਈ ਕੀ ਕਹਿਣਾ ਚਾਹੁੰਦੇ ਦੇਖੋ ਜਿਵੇਂ ਉਹ ਤੁਸੀਂ ਬੱਚੇ ਦੇ ਟੈਲੈਂਟ ਨੂੰ ਪਛਾਣਨੇ ਨੂੰ ਅੱਗੇ ਕੰਪੀਟੀਸ਼ਨਾਂ 'ਚ ਭਾਗ ਦਵਾਇਆ ਇਸ ਤਰ੍ਹਾਂ ਦੇ ਹੌਸਲੇ ਤਾਂ ਹੋਰ ਵੀ ਬੱਚੇ ਹੋਣ ਟੈਲੈਂਟਡ ਪਰ ਮਾਤਾ ਪਿਤਾ ਅਕਸਰ ਹੀ ਉਹ ਚੀਜ਼ ਨੂੰ ਅੰਗੋਲਾ ਕਰ ਦਿੰਦੀਆਂ ਜਾਂ ਪਛਾਣ ਨਹੀਂ ਪਾਉਂਦੇ ਆ ਪਛਾਣ ਨਹੀਂ ਪਾਉਂਦੇ ਜਾਂ ਕੀ ਮੈਸੇਜ ਹੋਊਗਾ ਆ ਦੇਖੋ ਹਰੇਕ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ ਕਿਹੇ 'ਚ ਕੋਈ ਖੇਡਾਂ 'ਚ ਹੁੰਦਾ ਕੋਈ ਪੜ੍ਹਾਈ 'ਚ ਹੁੰਦਾ ਜਾਂ ਉਹ ਉਸ ਬੱਚੇ ਨੂੰ ਅਸੀਂ ਕੀ ਕਰਨੇ ਆ ਚਲੋ ਹੁਣ ਤਾਂ ਫਿਰ ਵੀ ਹੋ ਗਿਆ ਸਾਡੇ ਵੇਲੇ ਤੱਕ ਆਈ ਕਹਿੰਦੇ ਪੜ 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 ਪੜੇਗਾ ਨਹੀਂ ਤਾਂ ਕੀ ਕਰੇਗਾ ਤੇ ਪਰ ਹੁਣ ਚੇਂਜ ਹੋ ਰਿਹਾ ਹੈ ਕਾਫੀ ਕੁਝ ਤੇ ਜੇ ਬੱਚਾ ਕੋਈ ਖੇਡਾਂ ਚ ਦੇ ਜੇ ਤਾਂ ਉਹਨੂੰ ਉਧਰ ਭੇਜਣਾ ਚਾਹੀਦਾ ਕਿਉਂਕਿ ਤੁਸੀਂ ਦੇਖਦੇ ਹੋ ਆਇਕਲ ਖੇਡਾਂ ਚ ਵੀ ਕਾਫੀ ਲੋਕ ਤਰੱਕੀ ਕਰ ਰਹੇ ਆ ਕਾਹਦੇ ਸਵਾਲ ਹੈ ਦੇ ਸੋਸ਼ਲ ਮੀਡੀਆ ਬਾਰੇ ਮੈਂ ਪਹਿਲਾਂ ਵੀ ਪੁੱਛਿਆ ਮੈਂ ਤੁਹਾਡੇ ਵਾਈਫ ਨੂੰ ਵੀ ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਡਾਕਟਰਸ ਤੱਕ ਕਹਿਣ ਲੱਗ ਪਿਆ ਕਿ ਦੂਰ ਰੱਖਣਾਵਾ ਪਤੂ ਸਰੀਆ ਸਾਬਤ ਕਰਦਾ ਜੇ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਬੱਚਿਆਂ ਦੇ ਹਿੱਤ ਲਈ। ਲਿਮਟ ਆ ਹਰ ਇੱਕ ਚੀਜ਼ ਦੀ ਭਾਜੀ ਜੇ ਲਿਮਟ ਤੋਂ ਵੱਧ ਹੋ ਗਿਆ ਫਿਰ ਕੋ ਸਾਰੀਆਂ ਜੰਜਾਂ ਮਾੜੀਆਂ। ਸੋਸ਼ਲ ਮੀਡੀਆ ਅਸੀਂ ਵੀ ਇਹਨੂੰ ਘੱਟ ਕਰਦੇ ਆਂ ਕਿ ਘੱਟ ਦੇਖੇ ਜਾਂ ਬੱਚੇ ਨੂੰ ਇਹੋ ਜਿਹੀ ਵੀਡੀਓ ਦਿਖਾਣ ਜਿਹਦੇ ਵਿੱਚ ਬੱਚੇ ਦੀ ਅੱਖਾਂ ਖਰਾਬ ਹੋਈਆਂ ਜਾਂ ਡਾਕਟਰਾਂ ਦੀ ਕੋਈ ਵੀਡੀਓ ਦਿਖਾ ਦਿੰਨ ਕਿ ਪਚਾਪੇ ਹੀ ਘੱਟ ਦੇਖੇ। ਤੇ ਇੰਨਾ ਵੀ ਨਹੀਂ ਬੱਚੇ ਨੂੰ ਦੂਰ ਰੱਖਣਾ ਚਾਹੀਦਾ ਕਿ ਬੱਚਾ ਅੱਜ ਕੱਲ੍ਹ ਕੋਈ ਜਮਾਨਾ ਜੇ ਬੱਚੇ ਨੂੰ ਬਹੁਤ ਹੀ ਦੂਰ ਰੱਖ ਲਾਂਗੇ ਬੱਚਾ ਜਮਾਨੇ ਦੇ ਨਾਲ ਤੋਰ ਨਹੀਂ ਸਕਦਾ ਫਿਰ ਪਿੱਛੇ ਰਹਿ ਜਾਏਗਾ। ਕਿਉਂਕਿ ਜਿ ਹਾਂਜੀ ਚੰਡੇ ਦੀ YouTube ਤੋਂ ਵੀ ਵੇਖਦਾ ਨੌਲੇਜ ਦੇ ਤੌਰ ਤੇ ਵਰਤਿਆ ਜਾਏ ਤੇ ਵਧੀਆ ਜੀ ਹਾਂਜੀ ਨੌਲੇਜ ਦੇ ਤੌਰ ਤੇ ਵਰਤਿਆ ਜਾਏ ਨਾ ਨੌਲੇਜ ਵੀ ਬਹੁਤ ਹੈ ਵੈਸੇ ਹੁਣ ਅਗਲਾ ਜਿੱਦਾਂ ਰਿਕਾਰਡ ਹੋਇਆ ਕੀ ਕਹਿੰਨਾ ਚਾਹੁੰਦੇ ਕਿਹੜੇ ਰਿਕਾਰਡ ਤੇ ਹੁਣ ਅੱਗੇ ਜਾਣਾ ਜੀ ਆਹ ਬਾਅਦ ਅੱਗੇ ਦੀ ਕੀ ਪਲਾਨਿੰਗ ਹੈ ਕੀ ਤਿਆਰੀ ਹੈ ਉਹ ਐਤਾ ਦੇ ਮੰਮੀ ਪਲਾਨਿੰਗ ਕਰਦੇ ਵੈਸੇ ਗਿਨੇਸ ਬੁੱਕ ਆਫ ਰਿਕਾਰਡਸ ਜਾਂ ਫਿਰ ਇੱਕ ਲਿਮਕਾ ਬੁੱਕ ਆਫ ਰਿਕਾਰਡਸ ਆ ਉਹਦੇ ਉਹ ਦੇਖਾਂਗੇ ਜੀ ਫਿਰ ਅਪਲਾਈ ਕਰੋਗੇ ਅੱਗੇ ਹਾਂਜੀ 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 ਹਾਂਜੀ